ਡੱਬਵਾਲੀ ਏਰੀਏ ਦੇ ਵਿੱਚ ਆਪਣਾ ਸੈੱਟ ਜਾ ਰਿਹਾ ਹੈਗਾ 15 ਇੰਚੀ। ਕਰੋ ਕੁਆਲਿਟੀ ਚੈੱਕ ਨਾ, 15 ਇੰਚੀ 6 ਸਪੀਕਰ ਵਾਲੀ ਪੇਟੀ ਹੈਗੀ, ਦੋ ਬੇਸਾਂ ਲੱਗੀਆਂ ਹੋਈਆਂ ਇਹਦੇ ਵਿੱਚ 15 ਇੰਚੀ, ਤੇ ਨਾਲ ਆਪਾਂ ਦਿੱਤਾ ਓਵਲ ਜਿਹੜੇ ਦੇ ਵਿੱਚ ਚਾਰ ਸਪੀਕਰ ਲੱਗੇ ਹੋਏ ਨੇ 6 ਇੰਚੀ। ਤੇ ਮੋਨੋ ਚੈੱਕ ਕਰੋ ਨਾ, 8 ਮੌਸਫੈਟ ਵਾਲਾ ਮੋਨੋ ਆਗਾ, ਤੇ ਟੂਲ, 16 GB pen drive, ਤੇ ਫਿਟਿੰਗ ਵਾਸਤੇ ਪੱਤੀਆਂ, ਤੇ ਜੈਨੂਅਨ ਜੀ ਆਪਾਂ ਦਿੱਤੀ ਆ ਬਾਈ ਨੂੰ ਵਾਇਰਿੰਗ ਬਣਾ ਕੇ। ਤੇ ਬੈਕ ਸਾਈਡ ਲਾ ਕੇ ਦਿੱਤਾ ਆਪਾਂ ਫਰੇਮ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਹਾਂ, ਫਰੇਮ ਲਾ ਕੇ ਦਿੱਤਾ ਆਪਾਂ, ਤੇ ਪੂਰਾ ਜੈਨੂਅਨ ਜੀ ਆਪਾਂ ਕੰਮ ਕਰਕੇ ਦਿੱਤਾ ਸਾਰਾ A to Z। ਤੇ ਬਾਕੀ ਆਪਾਂ ਜਿੰਨੇ ਵੀ ਫਿਟਿੰਗ ਹੋਣ ਵਾਸਤੇ ਲੇਜ਼ਰ ਪੱਤੀਆਂ ਦੀ ਫਿਟਿੰਗ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਲੇਜ਼ਰ ਪੱਤੀਆਂ ਦੀ ਫਿਟਿੰਗ ਵੀ ਦਿਖਾ ਦੇ ਬੂਟੇ। ਕਿਤੇ ਤੁਹਾਨੂੰ ਵੈਲਡ ਕਰਾਉਣ ਦੀ ਲੋੜ ਨਹੀਂ ਤੇ ਕਿਤੇ ਫਾਲਤੂ ਸੁਰਾਖ ਮਾਰਨ ਦੀ ਲੋੜ ਨਹੀਂ। 1 ਸਾਲ ਦੀ ਵਾਰੰਟੀ ਤੇ ਕੰਪਲੀਟ ਸੈੱਟ, ਸਾਰਾ ਕੰਪਲੀਟ ਸੈੱਟ ਦਾ ਇਹਦਾ ਰੇਟ ਹੈਗਾ 30,500। ਤੇ ਬਾਈ ਨਾਲ ਕਰਦੇ ਆ ਗੱਲਬਾਤ ਹਨਾ, ਕਿਹੜੇ ਪਿੰਡੋਂ ਆਏ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਈ ਆਪਣਾ?
ਬਲਰਾਜ ਸਿੰਘ ਹੈ ਜੀ।
ਪਿੰਡ ਬਾਈ?
ਪਿੰਡ ਫਰੀਦਕੋਟ ਕੋਟਲੀ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਪਿੰਡ।
ਹਾਂਜੀ।
ਠੀਕ ਹੈ ਬਾਈ ਜੀ, ਡੱਬਵਾਲੀ ਦੇ ਬਿਲਕੁਲ ਨਾਲ ਹੈ।
ਡੱਬਵਾਲੀ ਤੋਂ 8 ਕਿਲੋਮੀਟਰ ਜੀ।
ਠੀਕ ਹੈ ਬਾਈ ਜੀ।
ਬਠਿੰਡੇ ਤੋਂ 30 ਕਿਲੋਮੀਟਰ।
ਓਕੇ, ਠੀਕ ਹੈ ਬਾਈ ਜੀ। ਤੇ ਕਿਵੇਂ ਲੱਗਿਆ ਬਾਈ ਸੈੱਟ?
ਸੈੱਟ ਬਹੁਤ ਵਧੀਆ ਹੀ ਲੱਗਿਆ ਜੀ। ਪਹਿਲਾਂ ਅਸੀਂ ਡੱਬਵਾਲੀ ਸੋਚ ਰਹੇ ਸੀ ਲਵਾਉਣ ਬਾਰੇ, ਫਿਰ ਸਾਨੂੰ ਤੁਹਾਡਾ ਇੰਸਟਾਗ੍ਰਾਮ ਤੇ ਵੇਖੀ।
ਠੀਕ ਹੈ।
ਤੁਹਾਡੀ ਮਤਲਬ ਵੀਡੀਓ।
ਠੀਕ ਹੈ ਬਾਈ।
ਉੱਥੋਂ ਫਿਰ ਅਸੀਂ ਤਾਂ ਕਰਕੇ ਇੱਥੋਂ ਬੁਕਿੰਗ ਕਰਾਈ।
ਠੀਕ ਹੈ ਬਾਈ ਜੀ। ਤੇ ਬਸ ਚਲਾ ਕੇ ਤੁਹਾਨੂੰ ਆਪਾਂ ਦਿਖਾਇਆ, ਆਵਾਜ਼ ਬੇਸ ਕਿਵੇਂ ਆ?
ਆਵਾਜ਼ ਬਹੁਤ ਵਧੀਆ ਜੀ।
ਬੇਸ?
ਬੇਸ ਵੀ ਬਹੁਤ ਵਧੀਆ।
ਠੀਕ ਹੈ। ਤੇ ਤੁਹਾਨੂੰ ਵੀ ਕਿਵੇਂ ਲੱਗਿਆ ਵੀ ਮੁੰਡਿਓ?
ਵਧੀਆ।
ਵਧੀਆ, ਫੁੱਲ ਆ ਬੇਸ ਬੂਸ? ਹਾਂਜੀ। ਠੀਕ ਹੈ ਬਾਈ ਜੀ। ਤੇ ਹੁਣ ਜਾ ਕੇ ਦੋ ਤਿੰਨ ਰੀਲਾਂ ਬਣਾ ਕੇ ਪਾ ਦਿਓ ਚੰਗਾ।
ਠੀਕ ਹੈ।
ਜਦੋਂ ਫਿੱਟ ਹੋ ਗਿਆ।
ਠੀਕ ਹੈ।
ਤੇ ਦੋ ਤਿੰਨ ਰੀਲਾਂ ਬਣਾ ਕੇ ਪਾ ਦਿਓ। ਤੇ ਬਾਈ ਸੈੱਟ ਲੈ ਕੇ ਜਾ ਰਿਹਾ ਫਰੀਦਕੋਟ ਕੋਟਲੀ, ਡਿਸਟ੍ਰਿਕਟ ਬਠਿੰਡਾ, ਡੱਬਵਾਲੀ ਦੇ ਨਾਲ ਆ ਜਾਂਦਾ।
ਡਿਸਟ੍ਰਿਕਟ ਬਠਿੰਡਾ ਜੀ।
ਤੇ ਇਹ ਸੈੱਟ ਜਾ ਰਿਹਾ ਹੈਗਾ। ਜੇ ਤੁਹਾਨੂੰ ਇਸ ਤਰ੍ਹਾਂ ਸੈੱਟ ਦੋਸਤੋ ਚਾਹੀਦਾ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ, 2000 ਰੁਪਈਆ ਆਪਾਂ ਬੁਕਿੰਗ ਦਾ ਲੈਂਦੇ ਹਾਂ। ਤੇ ਜਿਹੜੇ ਵੀ ਵੀਰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਨਗੇ, ਆਪਾਂ ਉਹਨਾਂ ਨੂੰ ਸਪੈਸ਼ਲ ਇੱਕ ਗਿਫਟ ਵੀ ਦੇਵਾਂਗੇ। ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ ਦੇਣਾ। ਧੰਨਵਾਦ।